ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਜੋ ਬਣਾ ਰਹੇ ਆ ਪਿੰਡ ਲੰਗਿਆਂ ਦਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ।
ਨਹੀਂ ਜਰਸੀ ਨਹੀਂ
ਵੀਡੀਓ ਬਣਾਉਣ ਤਰੀਕ ਹੈਗੀ 19 ਤਰੀਕ 12ਵਾਂ ਮਹੀਨਾ 2024 ਨੂੰ ਵੀਡੀਓ ਕਵਰ ਕਰ ਰਹੇ ਆ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਲੋਕ ਵੇਖਦੇ ਤਾਂ ਬਹੁਤ ਆ, ਪਰ ਸਬਸਕ੍ਰਾਈਬਰ ਘੱਟ ਕਰਦੇ ਆ, ਇਸ ਲਈ ਸਾਰਿਆਂ ਨੂੰ ਬੇਨਤੀ ਹੈ ਸਬਸਕ੍ਰਾਈਬ ਵੀ ਨਾਲ ਦੀ ਨਾਲ ਕਰ ਲਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਹੈ ਜੀ। ਤੇ ਇੱਕ ਬੇਨਤੀ ਹੋਰ ਆ ਵੀ ਤੁਸੀਂ ਕਿਤੋਂ ਹੀ ਪਸ਼ੂ ਲੈਂਦੇ ਆ, ਕੋਈ ਚੈੱਕ ਪਾਹਾ ਲੈਂਦੇ ਆ, ਤੋਕੜ ਗੱਭਾ ਲੈਂਦੇ ਆ ਜਾਂ ਕੋਈ ਸੂਇਆ ਸਵਾਇਆ ਲੈਂਦੇ ਆ, ਤਾਂ ਚੈੱਕ ਪਾ ਕਰਾ ਕੇ ਲਿਜਾਇਆ ਕਰੋ ਤੇ ਆਪਦਾ ਦੋ ਟਾਈਮ ਚੋ ਕੇ ਲਿਆ ਕਰੋ ਤਾਂ ਜੋ ਕੋਈ ਖੱਜਲ ਖੁਆਰੀ ਨਾ ਹੋਵੇ। ਬਾਅਦ ਵਿੱਚ ਫਿਰ ਹੋਰ ਗੱਲਾਂ ਹੋ ਜਾਂਦੀਆਂ ਵਾ, ਮੁੜ ਕੇ ਐਵੇਂ ਫਰਕ ਪੈਂਦਾ ਵਾ, ਪੈਸਾ ਬਹੁਤ ਔਖਾ ਬਣਦਾ ਵਾ। ਤੇ ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣ ਕੇ ਦੋਵਾਂ ਵਹਿੜਾਂ ਬਾਰੇ। ਇੱਕ ਆ ਬਹੁਤ ਚੰਗੀ ਤਾਜੀ ਸੂਈ ਵਹਿੜ ਤੇ ਇੱਕ ਆਹ ਜਰਸੀ ਵਹਿੜ ਆ ਜੀ। ਹਾਂਜੀ ਬਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਅੱਜ ਤਾਂ ਲੋਈ ਲੋਈ ਲਈ ਫਿਰਦਾ।
ਠੰਡਾ ਮਾੜੀ ਮੋਟੀ ਲੈ ਲੈ ਖੇਤੋਂ ਆਏ ਗੇੜਾ ਮਾਰ ਕੇ।
ਠੀਕ ਆ ਜੀ, ਨਾਮ ਦੱਸ ਦੇ ਜੀ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਈ ਤਾਜੀ ਸੂਈ ਤੋਂ ਬਾਈ।
ਇਹ ਤਾਂ ਸ਼ੁਰੂ ਕਰ ਰਹੇ ਬਾਈ, ਮੈਂ ਤੁਹਾਨੂੰ ਇੱਕ ਵਾਰ ਫਿਰ ਬੇਨਤੀ ਕਰਦਾ ਵੀ ਇੱਕ ਤਾਂ ਪਸ਼ੂ ਜਿਵੇਂ ਕਿ ਅਸੀਂ ਬੰਦੇ ਭਲੇ ਮਾਨਸ, ਸਾਨੂੰ ਪਿੱਛੋਂ ਪਸ਼ੂ ਆ ਜਾਂਦਾ ਕੋਈ, ਅਗਲਾ ਕਹਿੰਦਾ ਹੁਣੇ ਚੈੱਕ ਕਰਾਈ ਆ, ਡਗਾਂ ਡਾਕਟਰਾਂ ਗੱਲ ਕਰਾਉਂਦਾ, ਅਸੀਂ ਕਰਾਉਂਦੇ ਨਹੀਂ, ਅਸੀਂ ਵੀ ਗਾਂਹ ਦੇ ਦਿੰਦੇ ਗਾਂਹ ਵੀ ਐ ਨਾ ਲਿਆ ਕਰੋ, ਅਗਲੇ ਨੂੰ ਬਾਈ ਚੈੱਕ ਕਰਵਾ ਕੇ ਦਿਓ ਚੈੱਕ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ ਹਾਂਜੀ, ਵੀ ਆਪਦੇ ਘਰ ਚੈੱਕ ਪਾਸ।
ਹਾਂ, ਅਸੀਂ ਤਾਂ ਸਹੁੰ ਪਾਤੀ ਹੈ, ਚੈੱਕ ਤੋਂ ਬਿਨਾਂ ਪਸ਼ੂ ਨਾ ਘਰੋਂ ਦੇਵਾਂਗੇ ਗਾਂਹ ਨੂੰ।
ਠੀਕ ਹੈ ਜੀ, ਚੈੱਕ ਪਾ ਕਰਾ ਕੇ ਲਓ, ਚੈੱਕ ਪਾ ਕਰਾ ਕੇ ਦਿਓ।
ਲਾਂਭਾ ਲੈਣਾ ਬਹੁਤ ਔਖਾ ਬਾਈ
ਮੁੜ ਕੇ ਬਈ ਹੋਰ ਗੱਲਾਂ ਹੋ ਜਾਂਦੀ ਮੁੜ ਕੇ ਕੋਈ
ਯਾਰ, ਇੰਨੇ ਚਿਰ ਦੀ ਬਣੀ ਅਗਲਾ ਕਹਿੰਦਾ ਯਾਰ ਦੇਖੋ 100 ਕੰਮ ਕਰਦੇ, ਇੱਕ ਕੰਮ ਗਲਤ ਹੋ ਗਿਆ, ਉਹ 100 ਕੰਮ ਤੇ ਮਿੱਟੀ ਪੈ ਜਾਣੀ ਹੈ।
ਬਈ ਗਲਤ ਕੰਮ ਹੋ ਗਿਆ। ਹਾਂਜੀ ਹਾਂਜੀ, ਠੀਕ ਹੈ ਜੀ।
ਲੋਕ ਇਹੋ ਜਿਹੇ ਸਾਲੇ ਇਹੋ ਜਿਹੇ ਗੰਦੇ ਬੰਦੇ ਆ ਲੋਕ।
ਵੀ ਚੈੱਕ ਪਾ ਕਰਾ ਕੇ ਲਿਆਓ, ਚੈੱਕ ਪਾ ਕਰਾ ਕੇ ਦਿਓ, ਆਪਦੇ ਘਰੇ ਤਸੱਲੀ ਕਰਾ ਕੇ ਦਿਓ, ਗਾਂ ਵਾਲੇ ਦੀ ਕਿਸਮਤ ਆ ਗਈ ਹਨਾ।
ਹਾਂ, ਬੱਚਾ ਸੱਟ ਹੋ ਸਕਦਾ ਅਗਲੇ ਦੇ ਘਰੇ ਬੱਚਾ ਸੱਟ ਗਏ ਤੇ ਦੋਸ਼ ਆਪਾਂ ਨੂੰ ਹੋਣਾ।
ਹਾਂ ਹਾਂ, ਹਾਂਜੀ ਹਾਂਜੀ,
ਜੋ ਚੈੱਕ ਕਰਾਈ ਹੋਈ ਬੱਚਾ ਸੱਟੇ ਜਾਂ ਮਰਦੇ ਰਹਿ ਜੇ, ਅਗਲੇ ਜ਼ਿੰਮੇਵਾਰ ਹੈ।
ਉਹ ਤਾਂ ਅਗਲੇ ਦੀ ਚੀਜ਼ ਆ ਬਾਈ। ਜਦੋਂ ਮੈਂ ਤਾਂ ਜੀ ਦੋਸਤੋ ਬਾਈ ਦੀ ਗੱਲ ਵੀ ਖਰੀ ਆ, ਮੈਂ ਤੁਹਾਨੂੰ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵੀ ਤਸੱਲੀ ਅਗਲੇ ਦੇ ਘਰੇ ਕਰ ਲਿਆ ਕਰੋ, ਕੱਲ੍ਹ ਮੁੜ ਕੇ ਉਨੀ ਕੀ ਗੱਲ ਹੋ ਜਾਵੇ ਕੋਈ ਹਨਾ, ਮੁੜ ਕੇ ਐਵੇਂ ਕੋਈ ਹੋਰ ਗੱਲਾਂ ਹੋ ਜਾਂਦੀਆਂ ਵਾ।
ਹਾਂ,
ਇਸ ਲਈ ਬਾਈ ਦੀ ਗੱਲ ਵੀ ਚੰਗੀ ਆ ਵੀ ਆਵਦੀ ਚੈੱਕ ਪਾਸ ਕਰਾਓ ਤੇ ਲਿਜਾਓ। ਜੇ ਕੋਈ ਸੂਇਆ ਸੋਇਆ ਦੋ ਟਾਈਮ ਚੋਲੋ, ਜਦੋਂ ਮਾਲਕ ਕਹਿੰਦਾ ਚੋਣ ਨੂੰ ਤੇ ਆਪਾਂ ਨੂੰ ਚੋਣ ਨੂੰ ਹੋਇਆ ਵੀ ਕੀ ਆ। ਹਾਂਜੀ ਬਾਈ, ਦੱਸ ਦੇ, ਇੱਕ ਮੈਂ ਸ਼ੁਰੂ ਕੀਤਾ ਜੀ ਸੂਈ ਤੋਂ।
ਇਹਦਾ ਵੀ 40,000 ਰੁਪਇਆ ਰੇਟ ਹੈ।
ਠੀਕ ਆ।
ਰਾਤ ਸੂਈ ਹੈ, ਰਾਤ ਤਕਰੀਬਨ 3 ਕਿਲੋ ਬੋਲੀ ਕੱਢੀ ਸੀ, 4.5 ਹੁਣ ਕੱਢੀ ਹੈ, ਬੱਚਾ ਲਿਆ।
ਠੀਕ ਆ। ਠੀਕ ਆ ਜੀ। ਠੀਕ ਆ ਜੀ।
ਹਾਂਜੀ, ਜੇਰ ਜੂਰ ਦੀ ਗਰੰਟੀ ਫੁੱਲ ਹੈ, ਪੂਰੀ ਡਨ ਹੈ, ਜੇਰ ਵੀਡੀਓ ਬਣਾਈ ਹੋਈ ਹੈ।
ਜੀਰ ਜੂ ਜਮਾ ਓਕੇ ਆ। ਠੀਕ ਆ ਜੀ, ਵੀਡੀਓ ਬਣਾਈ ਹੋਈ ਆ। ਠੀਕ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ।
ਠੀਕ ਹੈ, ਦੁੱਧ ਕਿੰਨਾ ਪਾ ਦੋ?
ਦੁੱਧ ਤਾਂ ਬਈ ਸੇਵਾ ਦਾ, ਜਿੰਨੀ ਭਲਾ 2 ਲੱਖ ਲਈ ਲੈ ਕੇ ਖੁਰ ਦੇ ਬੰਨ ਲਾ, ਜਿਹਨੂੰ ਪਾਵਾਂਗੇ ਤੇ ਉਹ ਡਰਾਮਾ ਆਪਦੇ ਭਰ ਕੇ ਡੇਅਰੀ ਛੱਡ ਕੇ ਉਹਦੀ, ਉਹ ਫੇਰ ਹੀ ਮਤਲਬ ਕਿ ਦੁੱਧ ਦੇਣਾ ਉਹਨੇ ਵੀ ਤੇ ਇਹਨੇ ਵੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੇਵਾ ਆਪਦੀ ਆ ਬਈ, ਜਿੰਨਾ ਪਾ ਲਓ ਨਾ ਲੈ ਲਓ।
ਠੀਕ ਆ।
ਜੇ ਖਾਲੀ ਤੂੜੀ ਪਤਾ ਖੜੀ ਰੰਗੀ ਹੋਊਗੀ ਤੂੜੀ ਜਾਂ ਆਪਣਾ ਖੁਰਨੀ ਦੇ।
ਠੀਕ ਆ ਜੀ। ਠੀਕ ਆ। ਆਈਡੀਆ ਕੀ ਰਿਕਾਰਡ ਰਕੂਡ ਆ ਪਹਿਲੇ ਸੂਏ ਦਾ?
ਪਹਿਲੇ ਸੂਏ ਦਾ 13 ਲੀਟਰ ਦੁੱਧ, ਹਾਂ, ਹੁਣ ਤੋਂ 15-16 ਆਰਾਮ ਨਾਲ ਪਾ ਦੂਗੀ ਆਰਾਮ ਨਾਲ।
ਠੀਕ ਆ ਜੀ। 15 16 ਪਾ ਦੂ? ਠੀਕ ਆ, ਕੱਢ ਦੇ ਬਾਈ ਬਾਹਰ ਨੂੰ। ਲਓ ਜੀ ਦੋਸਤੋ, ਬਿਲਕੁਲ ਤਾਜ਼ੀ ਸੂਈ ਆ, ਰਾਤ ਸੂਈ ਆ ਬਾਈਆਂ ਦਾ, ਕੱਲ੍ਹ ਸ਼ਾਮ ਜਿਹੇ ਨੂੰ ਸੂਈ ਹੈਗੀ।
ਪ੍ਰੋਪਰ ਵੀਡੀਓ ਬਣੀ ਹੋਈ ਹੈ, ਜੇਰ ਪ੍ਰੋਪਰ ਕੰਪਲੀਟ ਆ ਕਿ ਥਣ ਹਵਾਨਾ ਬਹੁਤ ਸੋਹਣਾ, ਥਣ ਹਵਾਨਾ ਬਹੁਤ ਵੱਡਾ ਕੀਤਾ ਹੋਇਆ, ਤਿਆਰ ਇਹਨੇ, ਤੁਸੀਂ ਵੇਖ ਸਕਦੇ ਹੋ।
ਠੀਕ ਹੈ।
ਮਗਰ ਇਹਦੇ ਵੱਛਾ ਵਾ।
ਕੋਈ ਨਹੀਂ, ਕੋਈ ਨਹੀਂ, ਕੋਈ
ਮੋੜ ਲਈ ਬਾਈ, ਠੰਡ ਕਰਕੇ ਨਵਾਈ ਨਹੀਂ ਬਾਈ ਨੇ। ਜਾਤ ਬਰੀਡ ਬਹੁਤ ਆ, ਥੋੜੀ ਕ੍ਰੋਸ ਚ ਪੈਂਦੀ ਹੈ, ਦੁੱਧ ਕੋਈ ਚਿੱਟਾ ਮੱਝਾਂ ਵਰਗਾ, ਫੈਟ ਫੂਡ ਚੰਗੀ ਆ ਜਾਊਗੀ।
ਕੋਈ ਨਹੀਂ, ਕੋਈ
ਬਾਕੀ ਸਿਆਲ ਆਗਾ, ਜਿੰਨੀ ਖੁਰਾਕ ਪਾਲੋਗੇ ਦੁੱਧ ਓਨਾ ਲੈ ਲਓਗੇ। ਬਾਈ ਇਹਦਾ ਪਹਿਲਾਂ ਦੁੱਧ 13 ਕਿਲੋ, ਐਤਕੀ 15-16 ਕਿਲੋ ਦੀ ਉਮੀਦ ਆ। ਬਾਕੀ ਤੁਸੀਂ ਜਿਹੋ ਜਿਹਾ ਪਾਲੋਗੇ ਉਹ ਜਿਹਾ ਕੱਢ ਲਓਗੇ। ਹਵਾਨਾ ਤੁਹਾਨੂੰ ਨੇੜੋਂ ਚੈੱਕ ਕਰਾਣੇ, ਹਵਾਨਾ ਬਹੁਤ ਸੋਹਣਾ ਤੇ ਫਿਟਿੰਗ ਵਾਲਾ ਹਵਾਨਾ ਵਾ, ਚੰਗਾ ਹਵਾਨਾ, ਜਿੰਨਾ ਵੀ ਜਿੱਡੀ ਵੈੜ ਆ ਓਡਾ ਹੀ ਹਵਾਨਾ ਵਾ। ਇਸ ਵੈੜ ਨੂੰ 15-16 ਦੁੱਧ ਕੋਈ ਬਾਹਲਾ ਨਹੀਂਗਾ। ਮਗਰ ਇਸ ਦੇ ਵੱਛਾ ਵਾ ਜੌਂਡੀਆਰ। ਥਣਾਂ ਦਾ ਸਾਈਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ ਤੇ ਮੁੱਠੀ ਵਾਲਾ ਥਣ ਗਾ, ਦੇਖ ਸਕਦੇ ਹੋ ਜੀ। ਵਜਨ ਵਜਨ ਬਹੁਤ ਆ, ਭਲਾ ਮਸ਼ੀਨ ਤੇ ਚੁੱਲਦੇ, ਭਲਾ ਚਲੋ ਹੱਥੀ।
ਭਲਾ ਮਸ਼ੀਨ ਤੇ ਚੋਲਾ।
ਥਣਾਂ ਦਾ ਸਾਈਜ਼ ਬਹੁਤ ਚੰਗਾ ਵਾ। ਬਾਕੀ ਬਹੁਤ ਚੰਗਾ ਮੁੱਠੀ ਵਾਲਾ ਥਣ ਹੈਗਾ, ਗੁਲਾਬੀ ਥਣ ਗਾ। ਮਗਰ ਆਹ ਵੱਛਾ ਵਾ। ਮੁੱਲ ਸਿਰਫ ਇਹਦਾ ਲੈਣ ਦੇਣ ਵਾਲਾ ਜਾਇਜ਼ ਮੁੱਲ ਜਮਾਂ 40,000 ਰੁਪਈਆ। ਮੈਂ ਨਹੀਂ ਸਮਝਦਾ ਤੂੰ ਸਸਤਾ ਪਸ਼ੂ ਕਿਸੇ ਨੂੰ ਕਦੋਂ ਕੋਈ ਮਿਲਣਾ ਵਾ। ਤਾਜੀ ਸੂਈ ਵੈੜ, ਉਹ ਵੀ ਅੱਜ ਦੀ ਰੁੱਤ ਦੇ ਵਿੱਚ, ਇਹ ਟਾਈਮ 'ਚ ਕੋਈ 40,000 ਦੇ ਦੂਗਾ ਕੋਈ।
ਗਰਮੀ ਗਰਮੀ ਸਾਰੀ ਰੰਗਾਂ ਲਾ ਦੂਗੀ, ਦੱਸ ਦੇ।
ਹਾਂ, ਦੁੱਧ ਵੀ ਚਿੱਟਾ ਹੋਊ ਮੱਝਾਂ ਵਰਗਾ, ਥੋੜੀ ਜਿਹੀ ਕ੍ਰੋਸ ਚ ਕਰਕੇ, ਤੇ ਫੈਟ ਵੀ ਚੰਗੀ ਆਊਗੀ, ਦਸੀ ਪੰਦਰੀ ਚੰਗੀ ਆਊਗੀ। ਵਜਨ ਵਜਨ ਬਹੁਤ ਆ, ਫੇਸ ਕੁਆਲਿਟੀ ਚੰਗੀ ਹੈਗੀ। ਦੋ ਨੰਬਰ ਦੱਸ ਦੇ ਬਾਈ ਜਰਸੀ ਬਾਰੇ।
2 ਨੰਬਰ ਦੀ ਦੂਜੇ ਸੂਏ ਸੂਈ 9 ਲੀਟਰ ਦੁੱਧ ਹੈ।
ਠੀਕ ਹੈ ਜੀ।
ਦੋ ਡੰਗ ਚਵਾ ਕੇ ਜਾਣ, ਲੈ ਕੇ ਜਾਣਾ ਉਹਦੀ, ਚਾਹੇ ਕੋਈ ਮੇਰਾ ਭੈਣ ਭਰਾ ਨੇੜੇ ਰਿਸ਼ਤੇਦਾਰ ਦਾ ਉਹਨੂੰ ਘੱਲ ਦੇਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੱਥੇ ਥੋੜੀ ਗੱਲ ਮੁੜ ਕੇ ਮੇਰੀ ਕੋਈ ਗਰੰਟੀ ਨਹੀਂ।
ਇੱਥੇ ਚੋ ਗਿਆ ਤਸੱਲੀ ਕਰ ਲੈ, ਮੁੜ ਕੇ ਕੋਈ ਲਾਂਭਾ ਨਹੀਂ। ਬਸ ਠੀਕ ਹੈ, ਦੋ ਗੇਟੋਂ ਬਾਅਦ ਕੋਈ ਗਾਰੰਟੀ ਨਹੀਂ।
ਕਿਲੋ ਦੁੱਧ ਹੋਰ ਵਾਧੂ ਜਾਣੀ, ਕਿਉਂਕਿ ਸੱਜਰਾ ਮਹੀਨਾ ਹੈ ਬੱਚਾ ਮਰੇ ਨੂੰ।
ਠੀਕ ਹੈ ਜੀ।
ਹਾਂ,
ਠੀਕ ਹੈ। ਲਓ ਵੀ ਦੋਸਤੋ, ਦੂਜਾ ਸੂਆ ਸੂਈ ਬਾਈ ਦਾ, ਮਹੀਨਾ ਸੂਈ ਨੂੰ ਸਮਾਂ ਹੋ ਗਿਆ। ਜਿਹੜੀਆਂ ਧਾਰਾਂ ਨੇ ਇਹਦੇ ਕੰਡਿਆਂ ਦੀਆਂ 9 ਕਿਲੋ ਆ ਗਈਆਂ, ਤੁਸੀਂ ਇਹਦੇ ਚੋ ਕੇ ਲਿਜਾ ਸਕਦੇ ਹੋ।
9 ਲੀਟਰ ਪੂਰੀਆਂ। ਵੀਡੀਓ ਪਾ ਲਾਂਗੇ ਦੋ ਡੰਗ ਦੀ ਬਣਾ ਕੇ ਆਪਣੇ ਬਣੀ ਹੈ,
ਠੀਕ ਆ ਬਾਈ, ਇਹਨਾਂ ਦੋ ਡੰਗ ਚੋਲੋ, ਮੇਰੇ ਘਰੇ ਤਸੱਲੀ ਕਰ ਲਓ, ਘਰੋਂ ਬਾਹਰ ਦੀ ਕੋਈ ਗਾਰੰਟੀ ਨਹੀਂ ਗੀ। ਮੈਂ ਵੀ ਬੇਨਤੀ ਕਰਦਾ ਹਰੇਕ ਵੀਡੀਓ ਦੇ ਵਿੱਚ ਵੀ ਭਾਈ ਅਗਲੇ ਦੇ ਘਰੇ ਦੋ ਟਾਈਮ, ਜਦੋਂ ਮਾਲਕ ਕਹਿੰਦਾ ਵਾ ਭਲਾ ਚਾਰ ਟਾਈਮ ਚੋਲੋ, ਵਜਨ ਵਜਨ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ।
ਪੂਰੀ ਪਲੀ ਹੈ।
ਥਣਾ ਸਾਈਜ਼ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ ਥਾਣਾ ਤੁਸੀਂ ਦੇਖ ਸਕਦੇ ਦੋਸਤੋ। ਥਣਾ ਸਾਈਜ਼ ਬਹੁਤ ਚੰਗਾ, ਮੱਝਾਂ ਵਰਗਾ ਥਣ ਲੱਗਿਆ ਮੋਟਾ, ਥਣਾ ਵਿੱਥੀ ਬਹੁਤ ਚੰਗੀ ਆ। ਫੇਸ ਕੁਆਲਿਟੀ ਚੈੱਕ ਕਰ ਲਓ। ਦੁੱਧ ਵੀ ਚਿੱਟਾ ਮੱਝਾਂ ਵਰਗਾ, ਫੈਂਟ ਫੂੰਡ ਦੀ ਚੰਗੀ ਆ ਜੂਗੀ ਫੁੱਲ। ਥਣਾ ਸਾਈਜ਼ ਤੋਂ ਨੇੜੇ ਤੋਂ ਚੈੱਕ ਕਰਾ ਦਿੰਨੇ ਆਗੇ। ਜਿਹੜਾ ਦੁੱਧ ਕੰਡੇ ਵਾਲਾ ਉਹ 9 ਕਿਲੋ ਆ, ਜਿਹੜਾ ਤੁਸੀਂ ਬਾਈ ਦੇ ਘਰੇ ਦੋ ਟਾਈਮ ਚੋ ਲੈਣਾ ਵਾ। ਮੁੱਲ ਬਾਈ ਇਹਦਾ?
ਉਹਨਾਂ ਦੇ ਘਰੋਂ 9 ਕਿਲੋ ਮੈਂ ਚੋ ਕੇ ਲਿਆ, ਸਹੀ 9 ਹੀ ਆਪਣੇ ਕੱਲ੍ਹ ਦੀ ਆਈ ਹੈ।
ਠੀਕ ਆ ਜੀ।
ਦੁੱਧ ਹੋਰ ਵਾਧੂ, ਮਾਤਾ ਵਿਚਾਰੀ ਪਤਾ ਲੱਗ ਜਾਂਦਾ ਘਰੇ ਗਿਆ ਤਾਂ ਕੋਈ ਹੈ ਨਹੀਂ ਪਾਉਣ ਨੂੰ, ਜਾਣੀ ਮੇਰੇ ਹਿਸਾਬ ਨਾਲ ਪ੍ਰਮਾਤਮਾ ਸੁੱਖ ਰੱਖੇ, 2 ਕਿਲੋ ਦੁੱਧ ਹੋਰ ਵਾਧੂ, ਕਿਉਂਕਿ ਸੱਜਰ ਹੈ।
ਹਾਂਜੀ ਹਾਂਜੀ, ਠੀਕ ਆ ਬਾਈ। ਠੀਕ ਆ, ਮੁੱਲ ਇਹਦਾ ਜਾਇਜ਼ ਹੈ, ਵਿੱਚੋਂ ਕੋਈ ਮਾਣ ਤਾਣ?
ਹਾਂਜੀ, ਮੁੱਲ 24,000 ਦੀ, ਮਾਨਤਨ ਹੋ ਜੂਗਾ ਜੀ।
ਲਓ ਜੀ ਦੋਸਤੋ, ਜਮਾਂ ਜਾਇਜ਼ ਮੁੱਲ ਆ, 24,000 ਰੁਪਈਆ, ਵਿੱਚੋਂ ਕੋਈ ਮਾਣ ਤਾਣ ਜ਼ਰੂਰ ਹੋ ਜਾਊਗਾ। ਅੱਜ ਦੀ ਵੀਡੀਓ ਵਿੱਚ ਦੋ ਨਗ ਸੀ ਕਾਕੇ ਬਰਾੜ, ਦੋਨਾਂ ਦੀ ਪ੍ਰੋਪਰ ਤੁਹਾਨੂੰ ਲੈਤੀ ਹੈਗੀ। ਇੱਕ ਨੰਬਰ ਤੇ ਬਿਲਕੁਲ ਤਾਜੀ ਸੂਈ ਵੈੜ, ਮਗਰ ਵੱਛਾ ਵਾ, ਰਾਤ ਸੂਈ ਆ ਬਾਈਆਂ ਤੋਂ 3 ਕਿਲੋ ਬੋਲਾ ਰਾਤ ਕੱਢਿਆ, 4 ਕਿਲੋ ਬੋਲਾ ਸਵੇਰੇ ਕੱਢਿਆ ਸੀਗਾ।
ਆਹ ਫੇਰ ਤੈਨੂੰ ਕਰਵਾ
ਦੁੱਧ ਪਾ ਦੂਗੀ 16-17 ਕਿਲੋ। ਮੁੱਲ ਸਿਰਫ 40,000 ਰੁਪਈਆ।
ਨਹੀਂ ਨਹੀਂ, ਮੁੜ ਕੇ ਜਾਣਾ ਖਾਂਦੀ ਆ
ਮਹੀਨੇ ਸੂਈ ਜਰਸੀ, ਦੁੱਧ ਜਿਹੜਾ 9 ਕਿਲੋ ਹੈਗਾ, ਮੁੱਲ ਸਿਰਫ 24,000 ਰੁਪਈਆ ਵਾ, ਦੁੱਧ ਹੋਰ ਵੱਧ ਜੂਗੀ।
ਚੱਲਾਂਗੇ ਦੋ।
ਦੋ ਨਾਲ ਸਿਰ ਕੋਈ ਨਾ ਪਸੰਦ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਤਸੱਲੀ ਪਰਖਣਾ ਤੁਹਾਡਾ ਫਰਜ਼ ਬਣਦਾ, ਤਸੱਲੀ ਤੁਸੀਂ ਕਰਨੀ ਹੈ ਜੀ। ਵੀਡੀਓ ਵੇਖ ਕੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।